ਕਿਰਪਾ ਬਾਜਾਂ ਵਾਲਿਆ, ਮੈਂ ਦਰ ਤੇਰੇ ਤੇ ਆਵਾਂ। ਕਰ ਕਿਰਪਾ ਬਾਜਾਂ ਵਾਲਿਆ, ਮੈਂ ਦਰ ਤੇਰੇ ਤੇ ਆਵਾਂ। ਦਰ ਤੇਰੇ ਤੇ ਆ ਕੇ ਦਾਤਿਆ, ਰੱਜ ਰੱਜ ਦਰਸ਼ਨ ਪਾਵਾਂ। ਦਰ ਤੇਰੇ ਤੇ ਆ ਕੇ ਦਾਤਿਆ, ਰੱਜ ਰੱਜ ਦਰਸ਼ਨ ਪਾਵਾਂ। ਕਰ ਕਿਰਪਾ ਬਾਜਾਂ ਵਾਲਿਆ, ਦਰ ਤੇਰੇ ਤੇ ਆਵਾਂ। ਕਰ ਕਿਰਪਾ ਬਾਜਾਂ ਵਾਲਿਆ, ਮੈਂ ਦਰ ਤੇਰੇ ਤੇ ਆਵਾਂ। ਅੱਜ ਦੇ ਦਿਨ ਗੁਰੂ ਤੇਗ ਬਹਾਦਰ ਅਨੰਦਪੁਰੀ ਸੀ ਵਸਾਇਆ। ਦੂਰ ਦੂਰ ਤੋਂ ਸੰਗਤਾਂ ਚੱਲ ਕੇ ਆ ਕੇ ਦਰਸ਼ਨ ਪਾਇਆ। ਮੇਰਾ ਦਿਲ ਵੀ ਏਦਾਂ ਕਰਦਾ, ਮੇਰਾ ਦਿਲ ਵੀ ਏਦਾਂ ਕਰਦਾ, ਮੈਂ ਵੀ ਦਰਸ਼ਨ ਪਾਵਾਂ। ਕਰ ਕਿਰਪਾ ਬਾਜਾਂ ਵਾਲਿਆ, ਮੈਂ ਦਰ ਤੇਰੇ ਤੇ ਆਵਾਂ। ਕਰ ਕਿਰਪਾ ਬਾਜਾਂ ਵਾਲਿਆ, ਮੈਂ ਦਰ ਤੇਰੇ ਤੇ ਆਵਾਂ। ਕਰ ਕਿਰਪਾ ਬਾਜਾਂ ਵਾਲਿਆ, ਮੈਂ ਦਰ ਤੇਰੇ ਤੇ ਆਵਾਂ। ਬੜਾ ਚਿੱਤ ਕਰੇ ਤੇਰੇ ਦਰ ਉੱਤੇ ਆਉਣ ਨੂੰ, ਮਨ ਹੈ ਬੈਰਾਗੀ ਤੇਰੇ ਦਰਸ਼ਨ ਪਾਉਣ ਨੂੰ। ਬੜਾ ਚਿੱਤ ਕਰੇ ਤੇਰੇ ਦਰ ਉੱਤੇ ਆਉਣ ਨੂੰ, ਮਨ ਹੈ ਬੈਰਾਗੀ ਤੇਰੇ ਦਰਸ਼ਨ ਪਾਉਣ ਨੂੰ। ਬੈਠ ਸੰਗਤਾਂ 'ਚ ਨਾਮ ਧਿਆਵਾਂ, ਕਰ ਕਿਰਪਾ ਬਾਜਾਂ ਵਾਲਿਆ, ਮੈਂ ਦਰ ਤੇਰੇ ਤੇ ਆਵਾਂ। ਕਰ ਕਿਰਪਾ ਬਾਜਾਂ ਵਾਲਿਆ, ਮੈਂ ਦਰ ਤੇਰੇ ਤੇ ਆਵਾਂ। ਭਾਗਾਂ ਵਾਲੇ ਲੋਕ ਜੋ ਦਰ ਤੇਰੇ ਤੇ ਆਉਂਦੇ, ਭਾਗਾਂ ਵਾਲੇ ਲੋਕ ਜੋ ਦਰ ਤੇਰੇ ਤੇ ਆਉਂਦੇ, ਮੂੰਹੋਂ ਮੰਗੀਆਂ ਮੁਰਾਦਾਂ ਦਾਤਾ ਦਰ ਤੇਰੇ ਤੋਂ ਪਾਉਂਦੇ। ਮੈਂ ਵੀ ਬੰਦਗੀ ਦੀ ਦਾਤ ਝੋਲੀ ਪਾਵਾਂ, ਕਰ ਕਿਰਪਾ ਬਾਜਾਂ ਵਾਲਿਆ, ਮੈਂ ਦਰ ਤੇਰੇ ਤੇ ਆਵਾਂ। ਕਰ ਕਿਰਪਾ ਬਾਜਾਂ ਵਾਲਿਆ, ਮੈਂ ਦਰ ਤੇਰੇ ਤੇ ਆਵਾਂ। ਦਰ ਤੇਰੇ ਤੋਂ ਨਾਮ ਦਾਨ ਮੰਗਦੀ, ਨਾਮ ਦਾਨ ਮੰਗਦੀ, ਮੈਂ ਜਰਾ ਵੀ ਨਾ ਸੰਗਦੀ। ਦਰ ਤੇਰੇ ਤੋਂ ਨਾਮ ਦਾਨ ਮੰਗਦੀ, ਨਾਮ ਦਾਨ ਮੰਗਦੀ, ਮੈਂ ਜਰਾ ਵੀ ਨਾ ਸੰਗਦੀ। ਮੈਂ ਸੱਚੀਆਂ ਪ੍ਰੀਤਾਂ ਪਾਵਾਂ, ਕਰ ਕਿਰਪਾ ਬਾਜਾਂ ਵਾਲਿਆ, ਮੈਂ ਦਰ ਤੇਰੇ ਤੇ ਆਵਾਂ। ਕਰ ਕਿਰਪਾ ਬਾਜਾਂ ਵਾਲਿਆ, ਮੈਂ ਦਰ ਤੇਰੇ ਤੇ ਆਵਾਂ। ਦਰ ਤੇਰੇ ਤੇ ਆ ਕੇ ਦਾਤਿਆ, ਰੱਜ ਰੱਜ ਦਰਸ਼ਨ ਪਾਵਾਂ। ਕਰ ਕਿਰਪਾ ਬਾਜਾਂ ਵਾਲਿਆ, ਮੈਂ ਦਰ ਤੇਰੇ ਤੇ ਆਵਾਂ। ਕਰ ਕਿਰਪਾ ਬਾਜਾਂ ਵਾਲਿਆ, ਮੈਂ ਦਰ ਤੇਰੇ ਤੇ ਆਵਾਂ।
ਔਗਣ ਵੇਖ ਮੈਂ ਦੂਰ ਮੈਨੂੰ ਕਰੀਂ ਨਾ, ਔਗਣ ਵੇਖ ਮੇਰੇ ਦੂਰ ਮੈਨੂੰ ਕਰੀਂ ਨਾ। ਹੋਰ ਨਾ ਸਤਾਵੀਂ ਤੇਰੇ ਦਰ ਉੱਤੇ ਖੜ੍ਹੀ ਆਂ, ਹੋਰ ਨਾ ਸਤਾਵੀਂ ਤੇਰੇ ਦਰ ਉੱਤੇ ਖੜ੍ਹੀ ਆਂ। ਮੈਥੋਂ ਦੁੱਖ ਝੱਲਿਆ ਨਾ ਜਾਣਾ, ਕਰ ਕਿਰਪਾ ਬਾਜਾਂ ਵਾਲਿਆ ਮੈਂ ਦਰ ਤੇਰੇ ਤੇ ਆਵਾਂ। ਕਰ ਕਿਰਪਾ ਕਲਗੀਆਂ ਵਾਲਿਆ ਮੈਂ ਦਰ ਤੇਰੇ ਤੇ ਆਵਾਂ। ਮੇਰੀ ਨਿਮਾਣੀ ਦੀ ਇਹੋ ਫਰਿਆਦ ਹੈ, ਹਰ ਵੇਲੇ ਦਾਤਾ ਤੇਰੀ ਰਹਿੰਦੀ ਮੈਂ ਯਾਦ ਹੈ। ਮੇਰੀ ਨਿਮਾਣੀ ਦੀ ਇਹੋ ਫਰਿਆਦ ਹੈ, ਹਰ ਵੇਲੇ ਦਾਤਾ ਤੇਰੀ ਰਹਿੰਦੀ ਮੈਨੂੰ ਯਾਦ ਹੈ। ਤੇਰੇ ਹਰ ਵੇਲੇ ਗੁਣ ਗਾਵਾਂ, ਤੇਰੇ ਹਰ ਵੇਲੇ ਗੁਣ ਗਾਵਾਂ, ਕਰ ਕਿਰਪਾ ਬਾਜਾਂ ਵਾਲਿਆ ਮੈਂ ਦਰ ਤੇਰੇ ਤੇ ਆਵਾਂ। ਕਰ ਕਿਰਪਾ ਕਲਗੀਆਂ ਵਾਲਿਆ ਮੈਂ ਦਰ ਤੇਰੇ ਤੇ ਆਵਾਂ। ਦਰ ਤੇਰੇ ਤੇ ਆ ਕੇ ਦਾਤਿਆ ਰੱਜ ਰੱਜ ਦਰਸ਼ਨ ਪਾਵਾਂ। ਕਰ ਕਿਰਪਾ ਬਾਜਾਂ ਵਾਲਿਆ ਮੈਂ ਦਰ ਤੇਰੇ ਤੇ ਆਵਾਂ। ਕਰ ਕਿਰਪਾ ਬਾਜਾਂ ਵਾਲਿਆ ਮੈਂ ਦਰ ਤੇਰੇ ਤੇ ਆਵਾਂ। ਅੱਜ ਦੇ ਦਿਨ ਗੁਰੂ ਤੇਗ ਬਹਾਦਰ ਅਨੰਦਪੁਰ ਸੀ ਵਸਾਇਆ। ਦੂਰੋਂ ਦੂਰੋਂ ਸੰਗਤਾਂ ਆਈਆਂ, ਰੱਜ ਰੱਜ ਦਰਸ਼ਨ ਪਾਇਆ। ਮੇਰਾ ਦਿਲ ਵੀ ਏਦਾਂ ਕਰਦਾ ਮੈਂ ਵੀ ਦਰਸ਼ਨ ਪਾਵਾਂ। ਕਰ ਕਿਰਪਾ ਬਾਜਾਂ ਵਾਲਿਆ ਮੈਂ ਦਰ ਤੇਰੇ ਤੇ ਆਵਾਂ। ਕਰ ਕਿਰਪਾ ਬਾਜਾਂ ਵਾਲਿਆ ਮੈਂ ਦਰ ਤੇਰੇ ਤੇ ਆਵਾਂ। ਦਰ ਤੇਰੇ ਤੇ ਆ ਕੇ ਦਾਤਿਆ ਰੱਜ ਰੱਜ ਦਰਸ਼ਨ ਪਾਵਾਂ। ਕਰ ਕਿਰਪਾ ਬਾਜਾਂ ਵਾਲਿਆ ਮੈਂ ਦਰ ਤੇਰੇ ਤੇ ਆਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।